Aam Aadmi Party ਦੇ MLA ਦੇ ਵੱਲੋਂ ਆਪਣੇ ਹੀ ਰੱਖੇ ਹੋਏ ਨੀਂਹ ਪੱਥਰ ਨੂੰ ਤੋੜ ਦਿੱਤਾ ਹੈ। ਸੋ ਉਹਨਾਂ ਦੇ ਇਲਜ਼ਾਮ ਲਗਾਏ ਨੇ ਅਧਿਕਾਰੀਆਂ ਦੇ ਉੱਪਰ ਕਿ ਅਧਿਕਾਰੀ ਨੇ ਜਿਹੜੇ ਉਹ ਕੰਮ ਨਹੀਂ ਕਰ ਰਹੇ। ਜੇਕਰ ਅਧਿਕਾਰੀਆਂ ਨੇ ਕੰਮ ਹੀ ਨਹੀਂ ਕਰਨਾ, ਸੰਜੀਦਗੀ ਦੇ ਨਾਲ ਕੰਮ ਹੀ ਨਹੀਂ ਕਰਨਾ, ਤਾਂ ਫਿਰ ਇਹ ਬੋਰਡ ਲਾਉਣ ਦਾ ਫਾਇਦਾ ਕੀ ਹੈ, ਇਹ ਪੱਥਰ ਲਾਉਣ ਦਾ ਫਾਇਦਾ ਕੀ ਹੈ? ਸੋ ਗੱਲ ਕਰ ਰਹੇ ਹਾਂ ਲੁਧਿਆਣਾ ਵੈਸਟ ਤੋਂ Aam Aadmi Party ਦੇ gurpreet gogi ਦੀ। gurpreet gogi ਜਿਨ੍ਹਾਂ ਦੇ ਵੱਲੋਂ ਆਪਣਾ ਹੀ ਸਾਲ ਡੇਢ ਸਾਲ ਪਹਿਲਾਂ ਰੱਖਿਆ ਗਿਆ 650 ਕਰੋੜ ਦੇ ਪ੍ਰੋਜੈਕਟਾਂ ਦਾ ਜੋ ਨੀਂਹ ਪੱਥਰ ਹੈ, ਖੁਦ ਆਪਣੇ ਹੱਥਾਂ ਦੇ ਨਾਲ ਤੋੜ ਦਿੱਤਾ ਗਿਆ ਹੈ। ਸੋ ਦੱਸ ਦਈਏ ਕਿ ਸਾਲ ਤੋਂ ਡੇਢ ਸਾਲ ਪਹਿਲਾਂ gurpreet gogi ਦੇ ਵੱਲੋਂ ਲੁਧਿਆਣਾ ਦੇ ਵਿੱਚ ਵੱਖ-ਵੱਖ ਪ੍ਰੋਜੈਕਟਾਂ ਦੇ ਲਈ ਤੇਜ਼ੀ ਲਿਆਉਣ ਦੇ ਲਈ 650 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਿਸ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਬੁੱਢੇ ਨਾਲੇ ਦੀ ਸਫਾਈ ਦੀ ਗੱਲ ਕੀਤੀ ਗਈ ਸੀ। ਲੇਕਿਨ ਜਦੋਂ ਹੁਣ ਤੱਕ ਸਾਲ ਡੇਢ ਸਾਲ ਬੀਤ ਜਾਣ ਤੋਂ ਬਾਅਦ ਵੀ ਜਦੋਂ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਸ਼ੁਰੂ ਨਹੀਂ ਹੋਇਆ, ਤਾਂ ਇਸ ਤੋਂ ਖਫਾ ਹੋ ਕੇ gurpreet gogi ਦੇ ਵੱਲੋਂ ਆਪਣੇ ਹੀ ਦੁਆਰਾ ਰੱਖਿਆ ਗਿਆ ਨੀਂਹ ਪੱਥਰ ਹੈ ਜਿਹੜਾ ਆਪਣੇ ਹੀ ਹੱਥਾਂ ਦੇ ਨਾਲ ਤੋੜ ਦਿੱਤਾ ਗਿਆ। ਸੋ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਕੰਮ ਨਹੀਂ ਕਰਵਾ ਸਕੇ, ਅਧਿਕਾਰੀ ਕੰਮ ਨਹੀਂ ਕਰ ਰਹੇ, ਤਾਂ ਫਿਰ ਸਾਨੂੰ ਨੀਂਹ ਪੱਥਰ ਲਾਉਣ ਦਾ ਕੋਈ ਹੱਕ ਨਹੀਂ, ਕਿਉਂਕਿ ਇਹਨਾਂ ਨੀਂਹ ਪੱਥਰਾਂ ਦੇ ਕਾਰਨ ਜਿਹੜਾ ਸਰਕਾਰ ਦਾ ਅਕਸ ਹੈ ਉਹ ਖਰਾਬ ਹੁੰਦਾ ਹੈ। ਭਾਵੇਂ ਕਿ ਸਰਕਾਰ ਦੀ ਜਿਹੜੀ ਸੋਚ ਹੈ ਉਹ ਵਿਕਾਸ ਦੀ ਹੈ, ਕੰਮਾਂ ਨੂੰ ਕਰਾਉਣ ਦੀ ਹੈ, ਲੇਕਿਨ ਜਿਹੜੇ ਅਧਿਕਾਰੀ ਨੇ ਉਹ ਗਲਤ ਇਨਫੋਰਮੇਸ਼ਨਾਂ ਨੇ ਜਿਹੜੀਆਂ ਉਹ ਪਹੁੰਚਾ ਰਹੇ ਨੇ, ਜਿਸ ਕਾਰਨ ਹੁਣ ਉਹ ਨਿਰਾਸ਼ ਹੋਏ ਨੇ। ਤੇ ਨਾਲ ਹੀ ਨਾਲ ਉਹਨਾਂ ਨੇ ਵੱਡੇ ਘਪਲੇ ਦੀ ਗੱਲ ਲੁਧਿਆਣੇ ਦੇ ਵਿੱਚ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਸਾਰੇ ਪ੍ਰੋਜੈਕਟਾਂ ਦੀ ਜਿਹੜੀ ਜੁਡੀਸ਼ੀਅਲ ਹੈ ਉਹ ਜਿਹੜੀ ਜਾਂਚ ਹੈ ਉਹ ਹੋਣੀ ਚਾਹੀਦੀ ਹੈ। ਸੋ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਹ ਸਵਾਲ ਰੱਖਿਆ ਗਿਆ ਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਮੈਂ ਇਹ ਮੰਗ ਕਰਦਾ ਕਿ ਇਹਨਾਂ ਸਾਰੇ ਪ੍ਰੋਜੈਕਟਾਂ ਦੀ, ਇਹਨਾਂ ਮਾਮਲਿਆਂ ਦੀ ਜਿਹੜੀ ਆ ਜੁਡੀਸ਼ੀਅਲ ਜਾਂਚ ਕਰਾਈ ਜਾਵੇ, ਕਿਉਂਕਿ ਅਧਿਕਾਰੀਆਂ ਦੇ ਵੱਲੋਂ ਵੱਡੇ ਪੱਧਰ ਤੇ ਇਹਨਾਂ ਦੇ ਵਿੱਚ ਘਪਲਾ ਹੋਇਆ ਹੈ ਅਤੇ ਅਧਿਕਾਰੀਆਂ ਦੇ ਵੱਲੋਂ ਗਲਤ ਇਨਫੋਰਮੇਸ਼ਨਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਸੋ ਦੱਸ ਦਈਏ ਕਿ ਉਹਨਾਂ ਨੇ ਅੱਗੇ ਇਲਜ਼ਾਮ ਇੱਕ ਕੰਪਨੀ ਦੇ ਉੱਪਰ ਲਗਾਇਆ ਕਿ ਕੰਪਨੀ ਨੇ 650 ਕਰੋੜ ਦੇ ਵਿੱਚੋਂ 588 ਕਰੋੜ ਰੁਪਈਆ ਜਿਹੜਾ ਉਹ ਅਫਸਰਾਂ ਦੇ ਵੱਲੋਂ ਕੰਪਨੀ ਨੂੰ ਦੇ ਦਿੱਤਾ ਗਿਆ ਗਾ। ਸੋ ਲੇਕਿਨ ਅਜੇ ਤੱਕ ਇੰਨਾ ਪੈਸਾ ਲੈਣ ਦੇ ਬਾਵਜੂਦ ਵੀ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਨਹੀਂ ਹੋਇਆ। ਸੋ ਉਹਨਾਂ ਨੇ ਕਿਹਾ ਕਿ ਜੇਕਰ ਇਹ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਜੇਕਰ ਉਹਨਾਂ ਦੀ ਗੱਲ ਨਹੀਂ ਸੁਣੀ ਗਈ ਤਾਂ ਉਹ ਅਫਸਰਾਂ ਦੇ ਖਿਲਾਫ ਹੈ ਜਿਹੜੇ ਭੁੱਖ ਹੜਤਾਲ ਦੀ ਗੱਲ ਵੀ ਕਰਦੇ ਨਜ਼ਰ ਆਏ ਨੇ ਕਿ ਮੈਂ ਇਹ ਕੰਮਾਂ ਨੂੰ ਪੂਰਾ ਕਰਵਾਉਣ ਦੇ ਲਈ ਅਫਸਰਾਂ ਦੇ ਖਿਲਾਫ ਭੁੱਖ ਹੜਤਾਲ ਦੇ ਉੱਪਰ ਵੀ ਬੈਠਾਂਗਾ, ਧਰਨੇ ਲਗਾਉਣ ਦੀ ਗੱਲ ਕਰਦੇ ਹੋਏ ਨਜ਼ਰ ਆਏ ਨੇ। ਸੋ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਪਹਿਲਾਂ ਵੀ ਉਹਨਾਂ ਦੇ ਵੱਲੋਂ ਵਿਧਾਨ ਸਭਾ ਕਮੇਟੀ ਦੇ ਵਿੱਚ ਰੱਖਿਆ ਗਿਆ ਸੀ, ਜਿੱਥੇ ਕਿ ਵੱਖ-ਵੱਖ ਜਿਹੜੇ MLA ਸਾਹਿਬਾਨ, DC ਸਾਹਿਬਾਨ ਅਤੇ SSP ਸਾਹਿਬਾਨ ਦੀ ਇੱਕ ਮੀਟਿੰਗ ਹੋਈ ਸੀ, ਵਿਧਾਨ ਸਭਾ ਕਮੇਟੀ ਦੀ ਮੀਟਿੰਗ ਹੋਈ ਸੀ। ਉਸ ਦੇ ਵਿੱਚ ਵੀ ਇਹ ਮੁੱਦਾ gurpreet gogi ਦੇ ਵੱਲੋਂ ਬੁੱਢੇ ਨਾਲੇ ਦਾ ਜਿਹੜਾ ਮੁੱਦਾ ਗਾ ਬੜੀ ਜ਼ੋਰ ਸ਼ੋਰ ਦੇ ਨਾਲ ਉਠਾਇਆ ਗਿਆ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਸਾਬਕਾ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਦਾਅਵਾ ਕੀਤਾ ਕਿ ਬੁੱਢੇ ਦਰਿਆ ਦੀ ਜਿਹੜੀ ਸਫਾਈ ਕਰਵਾਉਣ ਦੇ ਲਈ ਕਰੋੜਾਂ ਰੁਪਏ ਖਰਚ ਕੀਤੇ ਗਏ ਨੇ।
ਸੋ ਉਹਨਾਂ ਨੇ ਕਿਹਾ ਕਿ ਹੁਣ ਇਸ ਗੱਲ ਦਾ ਹਿਸਾਬ ਲਗਾਇਆ ਜਾ ਰਿਹਾ ਹੈ, ਜਿਹੜੀਆਂ ਰਿਪੋਰਟਾਂ ਨੇ ਉਹ ਅਧਿਕਾਰੀਆਂ ਤੋਂ ਮੰਗੀਆਂ ਗਈਆਂ ਨੇ ਕਿ ਆਖਰ ਇਹ ਜਿਹੜੇ ਕਰੋੜਾਂ ਰੁਪਏ ਨੇ ਉਹ ਕਿੱਥੇ ਕਿੱਥੇ ਅਤੇ ਕਿਹੜੇ ਕੰਮਾਂ ਲਈ ਖਰਚੇ ਗਏ ਨੇ। ਸੋ ਇਹ ਜਿਹੜਾ ਮੁੱਦਾ ਸੀਗਾ ਗੁਰਪ੍ਰੀਤ ਗੋਗੀ ਦੇ ਵੱਲੋਂ ਵਿਧਾਨ ਸਭਾ ਦੀ ਕਮੇਟੀ ਦੇ ਵਿੱਚ ਵੀ ਚੁੱਕਿਆ ਗਿਆ ਸੀ ਤੇ ਹੁਣ ਇਹਨਾਂ ਨੇ ਕਿਹਾ ਕਿ ਮੈਂ ਇਹ ਮੁੱਦਾ, ਬੁੱਢੇ ਨਾਲੇ ਵਾਲਾ ਮੁੱਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਚੁੱਕਾਂਗਾ, ਕਿਉਂਕਿ ਇਸ ਗੰਦਗੀ ਦੇ ਕਾਰਨ, ਇਸ ਗੰਦੇ ਪਾਣੀ ਦੇ ਕਾਰਨ ਕਾਫੀ ਜ਼ਿਆਦਾ ਹਲਕੇ ਜਿਹੜੇ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਲੋਕਾਂ ਨੂੰ ਵੱਡੇ ਪੱਧਰ ਤੇ ਕਾਲਾ ਪੀਲੀਆ ਅਤੇ ਹੋਰ ਨਾਮੁਰਾਦ ਬਿਮਾਰੀਆਂ, ਜਿਨ੍ਹਾਂ ਵਿੱਚ ਕੈਂਸਰ ਵੀ ਸ਼ਾਮਲ ਹੈ, ਉਹ ਗੰਦੇ ਪਾਣੀ ਕਾਰਨ ਹੋ ਰਿਹਾ ਗਾ। ਸਿਹਤ ਦੇ ਨਾਲ ਖਿਲਵਾੜ ਹੋ ਰਿਹਾ, ਜਿਹੜੀ ਸਕਿਨ ਦੀ ਪ੍ਰੋਬਲਮ ਆ ਉਹ ਲੋਕਾਂ ਦੀ ਵੱਧ ਰਹੀ ਹੈ। ਸੋ ਅੱਖਾਂ ਮੀਚ ਕੇ ਉਹ ਇਸ ਤਰ੍ਹਾਂ ਦੇ ਨਾਲ ਆਪਣੇ ਇਲਾਕੇ ਦੇ ਵਿੱਚ ਨਹੀਂ ਦੇਖ ਸਕਦੇ। ਹੁਣ ਉਹਨਾਂ ਨੇ ਜਾਂਚ ਦੀ ਗੱਲ ਕੀਤੀ ਹੈ ਕਿ ਕਰੋੜਾਂ ਰੁਪਏ ਭਾਵੇਂ ਕਹੇ ਜਾ ਰਹੇ ਨੇ ਕਿ ਕਰੋੜਾਂ ਰੁਪਏ ਖਰਚੇ ਨੇ, ਲੇਕਿਨ ਖਰਚੇ ਕਿੱਥੇ ਗਏ ਨੇ, ਇਸ ਦਾ ਹੁਣ ਹਿਸਾਬ ਹੈ ਜਿਹੜਾ ਉਹ ਅਧਿਕਾਰੀਆਂ ਤੋਂ ਮੰਗਿਆ ਜਾਏਗਾ। ਕੰਪਨੀ ਦੇ ਉੱਪਰ ਵੀ ਉਹ ਵਰਦੇ ਨਜ਼ਰ ਆਏ ਨੇ। ਜਿਸ ਕੰਪਨੀ ਨੇ ਇਹ ਕੰਮ ਕਰਵਾਉਣਾ ਸੀ ਉਸ ਦੇ ਵੱਲੋਂ 650 ਕਰੋੜ ਦੇ ਵਿੱਚੋਂ 588 ਕਰੋੜ ਦਾ ਜਿਹੜਾ ਭੁਗਤਾਨ ਹੈ ਅਧਿਕਾਰੀਆਂ ਦੇ ਵੱਲੋਂ ਕੰਪਨੀ ਨੂੰ ਕੀਤਾ ਗਿਆ। ਇਸ ਗੱਲ ਦਾ ਖੁਲਾਸਾ ਜਿਹੜਾ ਉਹ ਕੀਤਾ ਗਿਆ। ਇਹ ਵੱਡਾ ਬਿਆਨ ਦਿੱਤਾ ਗਿਆ ਗੁਰਪ੍ਰੀਤ ਗੋਗੀ ਦੇ ਵੱਲੋਂ ਕਿ ਜਿਹੜੇ 588 ਕਰੋੜ ਦਾ ਭੁਗਤਾਨ ਹੈ ਉਹ ਕੰਪਨੀ ਨੂੰ ਕੀਤਾ ਗਿਆ, ਲੇਕਿਨ ਕੰਪਨੀ ਦੇ ਵੱਲੋਂ ਅਜੇ ਤੱਕ ਕੋਈ ਵੀ ਕੰਮ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਖਾਸ ਤੌਰ ਤੇ ਉਹ ਸੀਵਰੇਜ ਬੋਰਡ ਤੇ ਪ੍ਰਦੂਸ਼ਣ ਬੋਰਡ ਦੇ ਉੱਪਰ ਜੰਮ ਕੇ ਵਰਦੇ ਹੋਏ ਨਜ਼ਰ ਆਏ ਕਿ ਕਿਹਾ ਕਿ ਅਧਿਕਾਰੀ ਨੇ ਜਿਹੜੇ ਉਹ ਗਲਤ ਜਾਣਕਾਰੀਆਂ ਨੇ ਜਿਹੜੀਆਂ ਉਹ ਦੇ ਰਹੇ ਨੇ। ਇਸ ਕਰਕੇ ਹੁਣ ਉਹ ਜੁਡੀਸ਼ੀਅਲ ਮੰਗ ਕਰ ਰਹੇ ਨੇ ਵੀ ਜੁਡੀਸ਼ੀਅਲ ਜਿਹੜੀ ਜਾਂਚ ਇਸ ਪੂਰੇ ਪ੍ਰੋਜੈਕਟਾਂ ਦੀ, ਇਸ ਪੂਰੇ ਮਾਮਲੇ ਦੀ ਜੁਡੀਸ਼ੀਅਲ ਜਾਂਚ ਦੀ ਉਹ ਮੰਗ ਕਰਦੇ ਨੇ। ਤੇ ਨਾਲ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਉਹ ਵੱਡੇ ਜਿਹੜੇ ਘਪਲੇ ਅਫਸਰਾਂ ਵੱਲੋਂ ਕੀਤੇ ਗਏ ਨੇ, ਜੁਡੀਸ਼ੀਅਲ ਜਾਂਚ ਦੀ ਜਿਹੜੀ ਮੰਗ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਵੀ ਕਰਦੇ ਨੇ ਕਿ ਮੁੱਖ ਮੰਤਰੀ ਸਾਹਿਬ ਇਹਨਾਂ ਵੱਡੇ ਘਪਲਿਆਂ ਦੇ ਘੁਟਾਲਿਆਂ ਦੀ ਜਿਹੜੀ ਜੁਡੀਸ਼ੀਅਲ ਹੈ ਜਾਂਚ ਕਰਾਉਣ ਅਤੇ ਪਾਈ ਪਾਈ ਦਾ ਹਿਸਾਬ ਹੈ ਜਿਹੜਾ ਉਹ ਲਗਾਇਆ ਕੀਤਾ ਜਾ ਸਕੇ। ਸੋ ਦੱਸ ਦਈਏ ਕਿ 650 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਜਿਹੜਾ ਨੀਂਹ ਪੱਥਰ ਆ ਤਕਰੀਬਨ ਸਾਲ ਸਵਾ ਸਾਲ ਪਹਿਲਾਂ ਖੁਦ ਗੁਰਪ੍ਰੀਤ ਗੋਗੀ ਦੇ ਵੱਲੋਂ ਰੱਖਿਆ ਗਿਆ ਸੀ, ਲੇਕਿਨ ਹੁਣ ਇਹ ਪ੍ਰੋਜੈਕਟ ਜਦੋਂ ਨਹੀਂ ਸ਼ੁਰੂ ਹੋਏ, ਇਹ ਗੁਰਪ੍ਰੀਤ ਗੋਗੀ ਕਹਿ ਰਹੇ ਨੇ ਕਿ ਇਸ ਦੇ ਨਾਲ ਸਰਕਾਰ ਦਾ ਅਕਸ ਖਰਾਬ ਹੁੰਦਾ। ਜਦੋਂ ਉਹ ਇਹਨਾਂ ਨੀਂਹ ਪੱਥਰਾਂ ਦੇ ਅੱਗੋਂ ਦੀ ਲੰਘਦੇ ਨੇ ਤਾਂ ਇਹ ਨੀਂਹ ਪੱਥਰ ਉਹਨਾਂ ਦਾ ਮੂੰਹ ਚਿੜਾਉਂਦੇ ਨਜ਼ਰ ਆਉਂਦੇ ਨੇ। ਤੇ ਨਾਲ ਉਹਨਾਂ ਨੇ ਕਿਹਾ ਕਿ ਇਲਾਕੇ ਦੇ ਲੋਕ ਵੀ ਬਾਰ-ਬਾਰ ਉਹਨਾਂ ਤੋਂ ਇਸ ਸੰਬੰਧੀ ਪੁੱਛਦੇ ਨੇ, ਇਸ ਕਰਕੇ ਹੁਣ ਉਹਨਾਂ ਦੇ ਵੱਲੋਂ ਨਿਰਾਸ਼ਾ ਦੇ ਆਲਮ ਦੇ ਵਿੱਚ ਇਸ ਨੀਂਹ ਪੱਥਰ ਨੂੰ ਆ ਜਿਹੜਾ ਤੋੜ ਦਿੱਤਾ ਗਿਆ। ਤੇ ਨਾਲ ਹੀ ਨਾਲ ਜੁਡੀਸ਼ੀਅਲ ਜਾਂਚ ਦੀ ਮੰਗ ਅਧਿਕਾਰੀਆਂ ਦੇ ਖਿਲਾਫ ਕੀਤੀ ਕਰਨ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਮੁੱਖ ਮੰਤਰੀ ਸਾਹਿਬ ਜੁਡੀਸ਼ੀਅਲ ਜਾਂਚ ਕਰਾਉਣ, ਕਿਉਂਕਿ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਵੱਡਾ ਜਿਹੜੇ ਘਪਲੇ ਇਹਨੇ ਉਹ ਜਿਹੜੇ ਹੋਏ ਨੇਗੇ। ਸੋ ਹੁਣ ਕੀ ਇਹਨਾਂ ਦੀ ਜੁਡੀਸ਼ੀਅਲ ਜਾਂਚ ਹੋਏਗੀ ਇਹਨਾਂ ਪ੍ਰੋਜੈਕਟਾਂ ਦੀ? ਕੀ ਗੁਰਪ੍ਰੀਤ ਗੋਗੀ ਅਨਸ਼ਨ ਦੇ ਉੱਪਰ, ਭਾਕੀ ਭੁੱਖ ਹੜਤਾਲ ਦੇ ਉੱਪਰ ਇਹਨਾਂ ਅਧਿਕਾਰੀਆਂ ਦੇ ਖਿਲਾਫ ਬੈਠਣਗੇ, ਜਾਂ ਉਸ ਤੋਂ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਇਹਨਾਂ ਸਾਰੇ ਪ੍ਰੋਜੈਕਟਾਂ ਦੀ ਸਮੀਖਿਆ ਕਰਨਗੇ, ਜਾਂਚ ਕਰਾਉਣਗੇ ਅਤੇ ਜਿਹੜੇ ਘਪਲੇ ਦੀ ਗੱਲ ਗੁਰਪ੍ਰੀਤ ਗੋਗੀ ਕਰ ਰਹੇ ਨੇ ਉਹ ਘਪਲੇ ਅਸਲ ਦੇ ਵਿੱਚ ਹੋਏ ਵੀ ਨੇ ਜਾਂ ਫਿਰ ਨਹੀਂ, ਇਸ ਦੀ ਜਾਂਚ ਕਦੋਂ ਹੋਏਗੀ, ਕਿਵੇਂ ਹੋਏਗੀ? ਕੀ ਇਹ ਮੁੱਦੇ ਨੂੰ ਜ਼ੋਰ-ਸ਼ੋਰ ਦੇ ਨਾਲ ਵਿਧਾਨ ਸਭਾ ਕਮੇਟੀ ਵਿੱਚ ਉਠਾਉਣ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵੀ ਇਸ ਮੁੱਦੇ ਨੂੰ gurpreet gogi ਉਠਾ ਪਾਉਣਗੇ ਕਿ ਜੇਕਰ ਮੁੱਦੇ ਨੂੰ ਉਠਾਉਂਦੇ ਨੇ ਤਾਂ ਕਿੰਨਾ ਅਸਰ ਸਰਕਾਰ ਦੇ ਉੱਪਰ ਹੋਏਗਾ ਤੇ ਕਿੰਨੀ ਜਲਦੀ ਇਹ ਪ੍ਰੋਜੈਕਟ ਹੈ ਜਿਹੜੇ ਉਹ ਪੂਰੇ ਹੋ ਜਾਣਗੇ। ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।